Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਜੋ ਪੰਜਾਬ ਬੰਦ ਦਾ ਸੱਦਾ ਸੀ, ਉਸੇ ਵਿਸ਼ੇ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਵੇਖੋ, ਅੱਜ ਪਿੰਡ ਜਾਗੋਵਾਲ, ਪਿੰਡ ਕਠਾਣਾ ਦੇ ਜਿਹੜਾ ਮਾਰਕੀਟ ਹੈ, ਪੂਰਨ ਤੌਰ ਤੇ ਬੰਦ ਹੈ। ਆਹ ਦੇਖੋ, ਜਿਹੜੇ ਕਦੇ ਬੰਦ ਦੁਕਾਨਾਂ ਨਹੀਂ ਹੋਈਆਂ, ਅੱਜ ਕਿਸਾਨਾਂ ਦੇ ਔਰ ਜੋ 26 ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਉਹਦੀ ਹਮਾਇਤ ਵਿੱਚ ਅਤੇ ਕਿਸਾਨਾਂ ਦੀਆਂ ਜਿਹੜੇ ਹੱਕੀ ਮੰਗਾਂ ਵਾਸਤੇ ਜਿਹੜੇ ਅੱਜ ਪੂਰਨ ਤੌਰ ਤੇ ਪਿੰਡ ਜਾਗੋਵਾਲ ਬੇਟ ਤੇ ਕਠਾਣੇ ਦਾ ਅੱਡਾ ਬੰਦ ਹੈ। ਤੁਹਾਨੂੰ ਕੋਈ ਵੀ ਜਿਹੜੀ ਆ ਦੁਕਾਨ ਅੱਜ ਖੁੱਲ੍ਹੀ ਨਹੀਂ ਦਿਖੇਗੀ। ਇਹ ਪੂਰਨ ਤੌਰ ਤੇ ਅੱਜ ਜਿਹੜਾ ਲੋਕਾਂ ਨੇ ਡੱਲੇਵਾਲ ਸਾਹਿਬ ਦੀ ਹਮਾਇਤ ਕੀਤੀ ਆ ਤੇ ਪੂਰਨ ਤੌਰ ਤੇ ਅੱਜ ਅੱਡਾ ਬੰਦ ਹੈ। ਅੱਜ ਲੋਕ ਪੂਰਨ ਤੌਰ ਤੇ ਦੁਕਾਨਾਂ ਬੰਦ ਕਰਕੇ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਤੇ ਟਾਵਾਂ ਟਾਵਾਂ ਜਿਹੜੇ ਆ ਉਹ ਲੋਕ ਆਪਣੇ ਸਾਧਨਾਂ ਤੇ ਜਿਹੜੇ ਆ ਇਹ ਆਪਣੇ ਰਾਹਗੀਰਾਂ ਰਾਹੀਂ ਜਾ ਰਹੇ ਨੇ। ਪਰ ਜੋ ਕਿਸਾਨ ਯੂਨੀਅਨ ਨੇ ਪਹਿਲਾਂ ਹੀ ਲੋਕਾਂ ਨੂੰ 10 ਦਿਨ ਤੋਂ ਇਹੋ ਤਕਰੀਰ ਕਰ ਰਹੇ ਨੇ ਕਿ ਤੁਸੀਂ ਜਿਹੜੇ ਆ ਉਹ ਘਰਾਂ ਤੋਂ ਬਾਹਰ ਨਾ ਨਿਕਲੋ, ਪੂਰਨ ਤੌਰ ਤੇ ਸਮਰਥਨ ਕਰੋ। ਪੂਰਨ ਜਿਹੜੀ ਆ ਮਾਰਕੀਟ ਜਿਹੜੀ ਆ ਉਹ ਜਾਗੋਵਾਲ ਔਰ ਕਠਾਣਿਆਂ ਦੀ ਬੰਦ ਆ। ਦੇਖੀ ਜਾਓ ਕਿ ਤੁਹਾਨੂੰ ਕੋਈ ਵੀ ਦੁਕਾਨ ਜਿਹੜੀ ਖੁੱਲ੍ਹੀ ਨਹੀਂ ਮਿਲੇਗੀ। ਦੇਖੋ ਲਾਈਵ, ਪੂਰਨ ਸਮਰਥਨ ਅੱਜ ਕਿਸਾਨਾਂ ਦਾ ਲੋਕਾਂ ਵੱਲੋਂ। ਅੱਜ ਪੂਰਨ ਤੌਰ ਤੇ ਜਿਹੜੀਆਂ ਉਹ ਦੁਕਾਨਾਂ ਬੰਦ ਨੇ। ਬਾਕੀ ਤੁਹਾਨੂੰ ਹੋਰ ਵੀ ਅੱਡਿਆਂ ਦਾ ਹਾਲ ਦਿਖਾਵਾਂਗੇ ਕਿ ਕਿਸਾਨਾਂ ਦਾ ਕਿਵੇਂ ਸਮਰਥਨ ਕਰ ਰਹੇ ਨੇ ਲੋਕ ਆਪਣੇ ਕਾਰੋਬਾਰ ਬੰਦ ਕਰਕੇ, ਕਿਉਂਕਿ ਜਾਇਜ਼ ਮੰਗਾਂ ਨੇ। ਕਿਉਂਕਿ ਤੁਸੀਂ ਦੇਖੋ ਕਿ ਸੈਂਟਰ ਗੌਰਮੈਂਟ ਨੇ ਸਾਰੇ ਪ੍ਰਾਈਵੇਟ ਅਦਾਰੇ ਕਰ ਦਿੱਤੇ ਨੇ ਤੇ ਸੂਬਿਆਂ ਦੇ ਜਿਹੜੇ ਆ ਇਖਲਾਕੀ ਮੰਗਾਂ ਨੇ, ਉਹਨਾਂ ਤੇ ਵੀ ਕਬਜ਼ਾ ਕੀਤਾ ਜਾ ਰਿਹਾ। ਔਰ ਬਾਕੀ ਜਿਹੜੇ ਸਰੋਤ ਨੇ ਪੰਜਾਬ ਦੇ ਜਾਂ ਸਟੇਟਾਂ ਦੇ ਨੇ, ਉਹਨਾਂ ਤੇ ਵੀ ਜਿਹੜਾ ਸੈਂਟਰ ਗੌਰਮੈਂਟ ਅਧਿਕਾਰ ਜਮਾ ਰਹੀ ਹੈ।
ਤੇ ਤੁਸੀਂ ਭਲੀ ਭਾਂਤੀ ਜਾਣਦੇ ਹੋ, ਇਸੇ ਵਾਸਤੇ ਜਿਹੜਾ ਵਾ ਜਗਜੀਤ ਸਿੰਘ ਡੱਲੇਵਾਲ 26 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਦੇਖੋ ਜੀ, ਜਾਗੋਵਾਲ 'ਚ ਜਿਹੜਾ ਠੇਕਾ ਵੀ ਆ, ਉਹਦੀ ਹਮਾਇਤ ਵਿੱਚ ਅੱਜ ਬੰਦ ਆ। ਪੂਰਨ ਸਮਰਥਨ ਆ ਜੀ ਡੱਲੇਵਾਲ ਨੂੰ। ਸਭ ਦੁਕਾਨਾਂ ਬੰਦ ਨੇ ਜੀ। ਦੇਖੋ ਲਾਈਵ, ਸਭ ਜਿਹੜੀਆਂ ਦੁਕਾਨਾਂ ਜਿਹੜੀਆਂ ਇਹ ਡੱਲੇਵਾਲ ਦੀ ਹਮਾਇਤ 'ਚ ਬੰਦ ਨੇ। ਇਹ ਆਏ ਆ ਜੀ ਅੱਡਾ ਜਾਗੋਵਾਲ ਬੇਟ, ਸੌਰੀ, ਚੱਕ ਸ਼ਰੀਫ, ਜਿੱਥੇ ਜਿਹੜਾ ਵਾ ਕਿਸਾਨਾਂ ਨੇ ਇਹ ਅੱਡੇ ਦੇ ਵਿੱਚ ਜਿਹੜਾ ਉਹ ਨਾਕਾ ਲਾਇਆ ਹੋਇਆ ਤੇ ਸਪੀਚ ਕਰ ਰਹੇ ਨੇ। ਦੇਖੋ ਲਾਈਵ ਕਿ ਕਿਵੇਂ ਜਿਹੜਾ ਉਹ ਲੋਕਾਂ ਨੂੰ ਸੰਬੋਧਨ ਕੀਤੇ ਜਾ ਰਿਹਾ।
ਮੇਰੀ ਬੇਨਤੀ ਆ ਸਰਕਾਰਾਂ ਨੂੰ, ਜਿਹੜਾ ਅੰਦੋਲਨ ਹਿੰਦੁਸਤਾਨ ਨੇ ਪੰਜਾਬ ਤੋਂ ਸ਼ੁਰੂ ਹੋਇਆ,
ਦੇਖੋ ਲਾਈਵ।
ਉਹ ਉਹਨਾਂ ਦਾ ਕਿਸੇ ਇੰਡੀਵਿਜੂਅਲ ਦਾ ਸਵਾਰਥ ਨਹੀਂ ਆ। ਆਪਣੇ ਹੱਕ ਮੰਗਣ ਲਈ ਉਹ ਦਸਾਂ ਨੌਵਾਂ ਦੀ ਕਿਰਤ ਕਰਨ ਤੋਂ ਬਾਅਦ 'ਚ ਜਿਹੜਾ ਉਹਨਾਂ ਦਾ ਮੁੱਲ ਨਹੀਂ ਪੈਂਦਾ, ਜੋ ਕਿ ਵੀਰੋ, ਐਸ ਵਾਰ ਝੋਨੇ ਦੀ ਫਸਲ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ ਗਏ ਹੋ। ਮੇਰੇ ਤੋਂ ਪਹਿਲੇ, ਸਾਡੇ ਤੋਂ ਪਹਿਲੇ ਬਹੁਤ ਸਟੇਜਾਂ ਤੇ ਬੋਲਿਆ ਗਿਆ ਵੀ ਝੋਨੇ ਦੀ ਫਸਲ ਨੂੰ ਜਿਹੜਾ ਕੱਟ ਲੱਗਾ ਵਾ, ਉਹਨੂੰ ਹੀ ਇਕੱਲਾ ਵੇਖੋ ਨਾ, ਆਉਣ ਵਾਲੇ ਸਮੇਂ ਨੂੰ ਵੇਖੋ। ਪਹਿਲਾ ਕੱਟ ਸਮਝ ਕੇ ਤੁਸੀਂ ਗ੍ਰਹਿਣ ਕਰ ਲਿਆ, ਤੇ ਜੇ ਇਹ ਕੰਮ ਨਾ ਸਿਰੇ ਚੜ੍ਹਿਆ ਤੇ ਇਹ ਕੱਟ ਇੱਕ ਇਹੋ ਜਿਹਾ ਰੂਪ ਧਾਰੇਗਾ ਕਿ ਜਿਹੜੇ ਦੱਸਣ ਨਾ ਅੰਬਾਨੀ ਅਡਵਾਨੀ ਦੇ ਘਰਾਣੇ ਆ, ਉਹਨਾਂ ਨੇ ਸਰਕਾਰਾਂ ਤੇ ਖਰੀਦ ਲਈਆਂ ਵਾ, ਤੇ ਜਦੋਂ ਕਿਸਾਨਾਂ ਤੇ ਉਹਨਾਂ ਨੇ ਦਬਾਅ ਪਾ ਲੈਣਾ ਨਾ, ਫਿਰ ਸਾਡੀਆਂ ਅੱਖਾਂ ਖੁੱਲ੍ਹਣੀਆਂ, ਉਦੋਂ ਸਾਡੇ ਹੱਥ ਕੁਝ ਨਹੀਂ ਰਹਿਣਾ।
ਸੋ ਅਜੇ
ਸਰਪੰਚ ਸਾਹਿਬ ਪਿੰਡ ਚੱਕ ਸ਼ਰੀਫ ਦੇ ਜਿਹੜੇ ਸੰਬੋਧਨ ਕਰ ਰਹੇ ਨੇ।
ਜਿਹੜੇ ਪੰਜਾਬ ਦੇ ਵਾਸੀ ਅਜੇ ਘਰਾਂ ਤੱਕ ਸੀਮਤ ਆ, ਜਿਹੜੇ ਸੇਵਾ ਕਰਨ ਤੱਕ ਸੀਮਤ ਆ, ਉਹਨਾਂ ਨੂੰ ਬੇਨਤੀ ਆ, ਕੱਲੇ ਸੇਵਾ ਨਾਲ ਨਹੀਂ ਗੱਲ ਬਣਨੀ, ਆਪ ਵੀ ਉੱਥੇ ਜਾ ਕੇ ਮੋਢੇ ਨਾਲ ਮੋਢਾ ਜੋੜ ਕੇ ਠੰਡ ਦੇ ਦਿਨਾਂ ਦੇ ਵਿੱਚ। ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਕੱਲ੍ਹ ਦੀ ਨਿਊਜ਼ ਦੇ ਵਿੱਚ
ਦੇਖੋ, ਇਹਨਾਂ ਦੇ ਸਮਰਥਨ ਦੇ ਵਿੱਚ ਜਿਹੜਾ ਅੱਜ ਪੂਰਾ ਜਿਹੜਾ ਅੱਡਾ ਬੰਦ ਕੀਤਾ ਹੋਇਆ ਵਾ।
ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਨੂੰ ਟੀਵੀ ਤੇ ਹਰ ਇੱਕ ਚੈਨਲਾਂ ਤੇ
ਇੱਥੋਂ ਤੱਕ ਜਿਹੜਾ ਪੰਜਾਬ ਨੈਸ਼ਨਲ ਬੈਂਕ ਆ, ਉਹ ਵੀ ਜਿਹੜਾ ਉਹ ਬੰਦ ਹੋ ਚੁੱਕਾ। ਤੇ ਅੱਜ ਪੂਰਨ ਸਮਰਥਨ ਹੈ ਜਿਹੜਾ ਲੋਕਾਂ ਵੱਲੋਂ ਕੀਤਾ ਜਾ ਰਿਹਾ, ਕਿਉਂਕਿ 26 ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਜਿਹੜਾ ਵਾ ਉਹ ਜਿਹੜਾ ਮਰਨ ਵਰਤ ਤੇ ਬੈਠਾ ਹੋਇਆ ਪੰਜਾਬ ਦੇ ਹੱਕਾਕੀ ਮੰਗਾਂ ਵਾਸਤੇ। ਜਿਹੜੀਆਂ ਮੰਗਾਂ ਇਹ ਨਹੀਂ ਇਕੱਲੀਆਂ ਕਿਸਾਨਾਂ ਦੀ, ਇਹਦੇ ਨਾਲ ਮਜ਼ਦੂਰ ਵੀ ਜੁੜਿਆ ਹੋਇਆ, ਕਾਰੋਬਾਰੀ ਵੀ ਜੁੜਿਆ ਹੋਇਆ ਵਾ। ਤੇ ਦੇਖੋ ਲਾਈਵ ਸਾਰੀ ਜਿਹੜੀ ਆ ਮਾਰਕੀਟ ਜਿਹੜੀ ਆ ਬੰਦ ਆ।
ਜੀ ਜਾਨ ਦੇ ਨਾਲ ਜਦੋਂ ਤੱਕ ਗੁਰੂ ਮਹਾਰਾਜ ਨੇ ਸਾਹ ਦਿੱਤੇ ਆ, ਇਹ ਲੜਾਈ ਦੇ ਨਾਲ ਸੱਚੇ ਪਾਤਸ਼ਾਹ ਸਾਡੀ ਅਰਦਾਸ ਬੇਨਤੀ ਕਬੂਲ ਕਰੇ। ਧੰਨਵਾਦ ਕਰਦਾ ਜਿਨ੍ਹਾਂ ਨੇ ਅਰੇਂਜਮੈਂਟ ਕੀਤਾ। ਕਾਫੀ ਦਿਨਾਂ ਤੋਂ ਇਹ ਕਿਸਾਨੀ ਧਰਨਿਆਂ ਨਾਲ, ਕਿਸਾਨੀ ਮੁੱਦਿਆਂ ਨਾਲ ਜੁੜੇ ਆ। ਇਹਨਾਂ ਦੇ ਕਰਕੇ ਸਾਡਾ ਇਲਾਕਾ, ਸਾਡਾ ਪਿੰਡ, ਇਹਨਾਂ ਦੇ
ਪੂਰੀ ਹਮਾਇਤ ਹੈ ਜੀ ਅੱਜ ਸਮਰਥਨ ਨੂੰ। ਰੋਡਵੇਜ ਬੰਦ, ਪ੍ਰਾਈਵੇਟ ਡੀਜ਼ਲ ਬੰਦ, ਸਭ ਕੁਝ ਬੰਦ ਹੈ ਜੀ ਅੱਜ। ਹੁਣ ਕਿਸਾਨ ਆਗੂ ਆਪਾਂ ਸਤਨਾਮ ਸਿੰਘ ਨਾਲ ਗੱਲ ਕਰਾਂਗੇ, ਉਹ ਕੀ ਇਸ ਮਸਲੇ 'ਤੇ ਕੀ ਕਹਿਣਾ ਚਾਹੁੰਦੇ ਨੇ?
ਅੱਜ ਜਿਹੜਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਭਾਰਤ ਆ, ਉਹਦੇ ਵੱਲੋਂ ਪੰਜਾਬ ਬੰਦ ਦਾ ਜਿਹੜਾ ਉਹ ਇੱਥੇ ਐਲਾਨ ਕੀਤਾ ਗਿਆ ਸੀ, ਜਿਹਦੇ ਤਹਿਤ ਸਾਰੇ ਹੀ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ, ਰੇਲਵੇ ਟਰੈਕਾਂ ਦੇ ਉੱਤੇ ਇਹ ਬੇਨਤੀ ਕੀਤੀ ਗਈ ਸੀਗੀ ਕਿ ਤੁਸੀਂ ਵੱਧ ਚੜ੍ਹ ਕੇ ਜਿਹੜਾ ਆਪਣੇ ਪਰਿਵਾਰਾਂ ਸਮੇਤ ਇਹਨਾਂ ਮੋਰਚਿਆਂ ਦੇ ਵਿੱਚ ਆਓ, ਇਹਨਾਂ ਧਰਨਿਆਂ ਦੇ ਵਿੱਚ ਆਓ, ਤਾਂ ਕਿ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਡੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਆਵਾਜ਼ ਜਿਹੜੀ ਉਹ ਸੰਸਦ ਤੱਕ ਪਹੁੰਚਾਈ ਜਾ ਸਕੇ, ਕਿਉਂਕਿ ਅਸੀਂ ਇਹ ਸਮਝਦੇ ਹਾਂ ਵੀ ਇਹ ਲਾਸਟ ਮੌਕਾ ਹੋਏਗਾ, ਜੇ ਅਸੀਂ ਘਰਾਂ ਤੋਂ ਨਾ ਨਿਕਲੇ ਤੇ ਸਾਡੀ ਜਿਹੜੀ ਬਰਬਾਦੀ ਆ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਬਹੁਤ ਵੱਡੇ ਪੱਧਰ ਤੇ ਹੋਏਗੀ। ਮੈਂ ਧੰਨਵਾਦ ਵੀ ਕਰਦਾ ਇਸ ਟਾਈਮ ਪਿੰਡ ਚੱਕ ਸ਼ਰੀਫ ਵੱਲੋਂ, ਉਹਨਾਂ ਦੀ ਪੰਚਾਇਤ ਵੱਲੋਂ, ਸਮੂਹ ਨਗਰ ਵੱਲੋਂ ਜਿਹੜਾ ਵਾ ਇਸ ਰੋਡ ਨੂੰ ਬੰਦ ਕੀਤਾ ਗਿਆ। ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਸਾਰਾ ਪਿੰਡ ਬੈਠਾ ਵਾ। ਇੱਥੇ ਸਾਡੇ ਸਰਪੰਚ ਸਾਹਿਬ, ਸਾਡੇ ਮੈਂਬਰ ਸਾਹਿਬਾਨ, ਹੋਰ ਵੀ ਜਿੰਨੇ ਸਾਡੇ ਲੀਡਰ ਸਾਹਿਬਾਨ ਆਏ ਨੇ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ KMM ਜਿਹੜਾ ਭਾਰਤ ਉਹਦੇ ਵੱਲੋਂ। ਇੱਦਾਂ ਹੀ ਨਿਰੰਤਰ ਇਹਨਾਂ ਪਿੰਡਾਂ ਦੇ ਵਿੱਚੋਂ ਕਾਫਲੇ ਬਣਾ ਕੇ ਜਿਹੜੇ ਆ, ਕਾਫਲਿਆਂ ਦੇ ਰੂਪ ਦੇ ਵਿੱਚ ਖਨੌਰੀ ਬਾਰਡਰ ਪਹੁੰਚਿਆ ਜਾਵੇ, ਸ਼ੰਭੂ ਬਾਰਡਰ ਪਹੁੰਚਿਆ ਜਾਏ, ਰਤਨਪੁਰਾ ਜਿਹੜਾ ਬਾਰਡਰ ਉਹਨਾਂ ਤੇ ਪਹੁੰਚਿਆ ਜਾਏ, ਤਾਂ ਕਿ ਜਿਹੜੇ ਆਪਣੇ ਹੱਕ ਆ ਉਹ ਲਏ ਜਾ ਸਕਣ ਤੇ ਮੋਦੀ ਸਰਕਾਰ ਨੂੰ ਜਿਹੜੀਆਂ ਆਪਣੀਆਂ ਜਾਇਜ਼ ਮੰਗਾਂ ਵਾ ਉਹਨਾਂ ਪ੍ਰਤੀ ਜਿਹੜਾ ਉਹ ਗੱਲ ਕਰਕੇ ਜਿਹੜਾ ਵਾ ਇਹਨਾਂ ਦੇ ਜਿਹੜੇ ਬਣਦੇ ਹੱਕ ਆ ਉਹ ਕਿਸਾਨਾਂ ਮਜ਼ਦੂਰਾਂ ਨੂੰ ਉਹ ਦਵਾਏ ਜਾਣ।
ਜਿਹੜਾ ਇਹ ਤੁਹਾਡਾ ਅੰਦੋਲਨ ਚੱਲ ਰਿਹਾ ਅੱਜ, ਪੰਜਾਬ ਬੰਦ ਦਾ ਸਮਰਥਨ ਹੈ, ਇਹ ਸਾਰੇ ਵਰਗਾਂ ਵੱਲੋਂ ਮਿਲ ਰਿਹਾ ਜਾਂ ਕੁਝ ਜਿਹੜੀਆਂ ਵਾ ਜਥੇਬੰਦੀਆਂ ਵੱਲੋਂ?
ਇਹ ਪੂਰੇ ਭਾਰਤ ਦੇ ਵਿੱਚ ਕੋਈ ਸਾਡੀਆਂ ਐਸੋਸੀਏਸ਼ਨਾਂ ਮਜ਼ਦੂਰਾਂ ਦੀਆਂ ਨੇ, ਉਹ ਸਾਰੀਆਂ ਨਿਰੰਤਰ ਨਾਲ ਨੇ, ਮੁਲਾਜ਼ਮ ਜਥੇਬੰਦੀਆਂ ਉਹ ਨਾਲ ਨੇ, ਹੋਰ ਵੀ ਜਿੰਨੇ ਵੀ ਵਰਗ ਨੇ, ਸਾਡੇ ਟਰਾਂਸਪੋਰਟਰ ਨੇ, ਸਾਡੇ ਦੋਧੀ ਵੀਰ ਨੇ, ਸਾਡੇ ਦੁਕਾਨਦਾਰ ਵੀਰ ਨੇ, ਵੱਡੇ ਵੱਡੇ ਜਿੰਨੇ ਵੀ ਆ, ਜਿਹੜੇ ਸਾਡੇ ਵਪਾਰੀ ਵਰਗ ਆ, ਸਾਰੇ ਦੇ ਸਾਰੇ ਅੱਜ ਉਤਰੇ ਨੇ, ਭਾਵੇਂ ਉਹ ਮਨਰੇਗਾ ਵਾਲੇ ਵੀਰ ਹੋਣ, ਭਾਵੇਂ ਆਂਗਣਵਾੜੀ ਵਰਕਰਾਂ ਹੋਣ, ਭਾਵੇਂ ਕੰਪਿਊਟਰ ਟੀਚਰ ਹੋਣ, ਭਾਵੇਂ ਜਿਹੜਾ ਮਰਜ਼ੀ ਆ, ਸਾਰੇ ਡਿਪਾਰਟਮੈਂਟ ਅੱਜ ਇਸ ਧਰਨੇ ਦੇ ਵਿੱਚ ਉਤਰੇ ਨੇ। ਤੇ ਮੈਂ ਤਹਿ ਦਿਲੋਂ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ ਕਰਦਾ ਵੀ ਇਹਨਾਂ ਨੇ ਬੜੀ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਇਸ ਮੋਰਚੇ ਨੂੰ ਲਾਇਆ ਵਾ। ਤੇ ਖਾਸ ਕਰਕੇ ਜਿਹਨਾਂ ਪਿੰਡਾਂ ਦੇ ਵਿੱਚ ਅੱਜ ਚੱਕ ਸ਼ਰੀਫ ਦੇ ਵਿੱਚ ਖਲੋਤੇ ਆ ਤੇ ਸਰਪੰਚ ਸਾਹਿਬ ਨੇ ਸਾਡੇ ਸਾਰੇ ਜਿੰਨੇ ਪਿੰਡ ਦੇ ਜਾਂ ਇਲਾਕੇ ਦੇ ਮੋਤਬਰ ਨੇ, ਭਾਵੇਂ ਗੁਰਦੁਆਰੇ ਦੀਆਂ ਕਮੇਟੀਆਂ ਹੋਣ, ਉਹ ਬੈਠੀਆਂ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਖਾਸ ਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅਪੀਲ ਆ, ਲੋਕਾਂ ਨੂੰ ਬੇਨਤੀ ਆ ਵੀ ਮੈਂ ਤੁਹਾਡੇ ਦਰਸ਼ਨ ਵੀ ਕਰਨਾ ਚਾਹੁੰਦਾ। ਉਹ ਪ੍ਰੋਗਰਾਮ ਜਿਹੜਾ ਵਾ 4 ਜਿਹੜਾ ਤਰੀਕ ਦਾ ਜਨਵਰੀ ਦਾ ਦਿੱਤਾ ਹੋਇਆ ਖਨੌਰੀ ਬਾਰਡਰ ਦਾ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਇਸ ਗੁਰਦਾਸਪੁਰ ਦੀ ਸੰਗਤ ਨੂੰ, ਪੂਰੇ ਭਾਰਤ ਦੇ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਤੁਸੀਂ ਇਹ ਵੱਡੇ ਇਕੱਠ ਆਪਣੇ ਆਪ ਕੀਤੇ, ਆਪ ਮੁਹਾਰੇ ਕੀਤੇ ਆ, ਇੱਦਾਂ ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਗੁਰਦੁਆਰਿਆਂ ਦੀਆਂ ਕਮੇਟੀਆਂ, ਉਹ 4 ਤਰੀਕ ਨੂੰ ਵੱਡੇ ਪੱਧਰ ਦੇ ਉੱਤੇ ਜਿਹੜਾ ਖਨੌਰੀ ਬਾਰਡਰ ਪਹੁੰਚੋ, ਤਾਂ ਕਿ ਉਹਨਾਂ ਦੀ ਜਿਹੜੀ ਲਾਸਟ ਆਪਣੀ ਉਹਨਾਂ ਦੀ ਖਾਹਿਸ਼ ਆ ਸਾਡੇ ਆਗੂ ਦੀ ਵੀ ਮੈਂ ਇਹਨਾਂ ਸਾਰੀ ਸੰਗਤ ਦੇ ਜਿਹੜੇ ਦਰਸ਼ਨ ਕਰਨੇ ਚਾਹੁੰਦਾ ਤੇ ਚਰਨ ਧੂੜ ਜਿਹੜੀ ਉਹ ਮੰਗਦੇ ਨੇ। ਮੇਰੀ ਬੇਨਤੀ ਹੈ ਇਹਨਾਂ ਸਾਰੇ ਵੀਰਾਂ ਨੂੰ ਕਿ ਤੁਸੀਂ 4 ਤਰੀਕ ਦਾ ਪ੍ਰੋਗਰਾਮ ਜਿੱਦਾਂ ਅੱਜ ਤੁਸੀਂ ਨਿਭਾਇਆ ਵਾ ਬਹੁਤ ਵਧੀਆ ਤਰੀਕੇ ਨਾਲ, 4 ਤਰੀਕ ਦਾ ਪ੍ਰੋਗਰਾਮ ਲਾਗੂ ਕਰੋ। ਆਪਣੇ ਪਿੰਡ ਦੇ ਵਿੱਚੋਂ ਗੁਰਦੁਆਰੇ ਚੋਂ ਇੱਕ ਬੱਸ ਕੱਢੋ ਜਾਂ ਆਪਣੀ ਪੰਚਾਇਤ ਵੱਲੋਂ ਇੱਕ ਬੱਸ ਕੱਢੋ, ਗੱਡੀਆਂ ਪੰਜ ਚਾਰ ਕੱਢੋ, ਤਾਂ ਕਿ ਅਸੀਂ ਖਨੌਰੀ ਬਾਰਡਰ ਦੇ ਉੱਤੇ ਜਾ ਸਕੀਏ। ਇਹਦੇ ਵਿੱਚ ਅਸੀਂ ਇਹ ਵੀ ਅਪੀਲ ਕੀਤੀ ਆ ਕਿ ਕਿਸੇ ਖਾਸ ਜਥੇਬੰਦੀ ਦਾ ਜਿਹੜਾ ਵਾ ਉਹ ਲੋਗੋ ਅਸੀਂ ਨਹੀਂ ਚਲਾ ਰਹੇ। ਅਸੀਂ ਕਹਿ ਰਹੇ ਵੀ ਤੁਸੀਂ ਆਪ ਮੁਹਾਰੇ ਜਿਹੜਾ ਪਿੰਡਾਂ ਦੇ ਵਿੱਚੋਂ ਨਿਕਲੋ ਤਾਂ ਕਿ ਜਿਹੜਾ ਵਾ ਆਪਣੇ ਹੱਕ ਜਿਹੜੇ ਉਹ ਲਏ ਜਾ ਸਕਣ।
ਧੰਨਵਾਦ। ਹੁਣ ਅਸੀਂ ਗੱਲ ਕਰਾਂਗੇ ਸਰਦਾਰ ਅਜੀਤ ਸਿੰਘ ਨਾਲ ਪਿੰਡ ਚੱਕ ਸ਼ਰੀਫ ਵੱਲੋਂ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਸਭ ਤੋਂ ਪਹਿਲਾਂ ਗੁਰਮੁਖ ਪਿਆਰਿਓ, ਗੁਰਮੁਖ ਪਿਆਰਿਓ, ਸਾਡੇ ਚੱਕ ਸ਼ਰੀਫ ਕਸਬੇ ਦੇ ਵਿੱਚ ਅੱਜ ਬਹੁਤ ਹੁੰਮ ਹੁਮਾ ਕੇ ਧਰਨਾ ਲੱਗਾ ਵਾ। ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਜਿੰਨੀਆਂ ਵੀ ਜਥੇਬੰਦੀਆਂ ਹਨ, ਭਾਵੇਂ ਉਹ ਗੁਰਦੁਆਰੇ ਸਾਹਿਬ ਦੀਆਂ ਕਮੇਟੀਆਂ ਹਨ, ਭਾਵੇਂ ਪੰਜਾਬ ਲੈਵਲ ਤੇ ਹੋਰ ਵੀ ਜਥੇਬੰਦੀਆਂ ਹਨ, ਜਿਸ ਤਰ੍ਹਾਂ ਕਿ ਆਪਣਾ ਕੰਡਕਟਰ ਭਾਈਚਾਰਾ ਹੈ, ਹੋਰ ਭਾਈਚਾਰਾ ਹੈ, ਗਰੀਬ ਕਿਸਾਨ ਹਨ, ਮਜ਼ਦੂਰ ਹਨ, ਇਹ ਸਾਰਿਆਂ ਨੇ ਸਾਡੇ ਨਾਲ ਸਹਿਯੋਗ ਦਿੱਤਾ ਹੈ, ਹਰ ਵਰਗ ਨੇ ਸਹਿਯੋਗ ਦਿੱਤਾ ਹੈ, ਤਾਂ ਕਿ ਜੋ ਕਿ ਇਸ ਮੌਕੇ ਸੈਂਟਰ ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰ ਰਹੀ ਹੈ ਤੇ ਉਹ ਧੱਕੇ ਨੂੰ ਰੋਕਣ ਵਾਸਤੇ ਅਸੀਂ ਇਕਜੁੱਟ ਹੋ ਕੇ ਸਾਰੇ ਜਣੇ ਮਿਲ ਕੇ ਇਸ ਆਵਾਜ਼ ਨੂੰ ਬੁਲੰਦ ਕਰੀਏ, ਤਾਂ ਕਿ ਇਸ ਦੀ ਕਾਮਯਾਬੀ ਲੈ ਕੇ ਹੀ ਰਹਾਂਗੇ। ਜਿਸ ਤਰ੍ਹਾਂ ਡੱਲੇਵਾਲ ਸਾਹਿਬ ਜੀ ਹੁਣਾਂ ਨੇ ਮਰਨ ਵਰਤ ਤੇ ਅੱਜ 32 ਦਿਨ ਹੋ ਗਏ ਹਨ, ਉਹਨਾਂ ਨੇ ਬੜੇ ਆਪਣੇ ਪੱਕੇ ਇਰਾਦੇ ਦੇ ਨਾਲ ਸਾਨੂੰ ਸਮਝਾਉਣਾ ਵੀ ਕੀਤਾ ਹੈ ਤੇ ਨਾਲ ਸੰਗਤ ਸਹਿਯੋਗ ਵੀ ਦੇ ਰਹੀ ਹੈ। ਅਸੀਂ ਇਸੇ ਤਰ੍ਹਾਂ ਹੀ ਇਹ ਕਾਮਯਾਬੀ ਤੱਕ ਪਹੁੰਚਾਂਗੇ ਜੀ।
ਇਹ ਸਨ ਕਿਸਾਨ ਲੀਡਰ ਜਿਨ੍ਹਾਂ ਨੇ ਬੜਾ ਵਧੀਆ ਸੰਦੇਸ਼ ਦਿੱਤਾ ਕਿ ਸਾਨੂੰ ਸਾਰਿਆਂ ਨੂੰ 4 ਤਰੀਕ ਨੂੰ ਖਨੌਰੀ ਬਾਰਡਰ ਤੇ ਪਹੁੰਚਣਾ ਚਾਹੀਦਾ। ਵੇਖੋ ਲਾਈਵ, ਪਿੰਡ ਚੱਕ ਸ਼ਰੀਫ ਦੇ ਵਿੱਚ ਕਾਫੀ ਇਕੱਠ ਹੈ।
ਬੰਗਾਲੇ ਜਾਣਾ ਹੈ ਕਿ ਉਹ ਸਟੇਜ ਤੇ ਆਉਣ ਤੇ ਇਸ ਪੰਜਾਬ ਦੇ ਸੱਦੇ ਨੂੰ ਜੋ ਕਾਲ ਦਿੱਤੀ ਹੈ, ਆਪ ਸਭ ਸੰਗਤਾਂ ਵੱਲੋਂ।
ਦੇਖੋ, ਪੂਰਨ ਹਮਾਇਤ ਜਿਹੜੀ ਆ ਉਹ ਲੋਕਾਂ ਵੱਲੋਂ ਦਿੱਤੀ ਜਾ ਰਹੀ ਆ। ਟੋਟਲੀ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨੇ।
ਉਹਦਾ ਕਾਰਨ ਇਹ ਸੀਗਾ ਕਿ ਅਸੀਂ ਇਸ ਅੰਦੋਲਨ ਨੂੰ ਜਨ ਜਨ ਦਾ, ਹਰ ਘਰ ਦਾ ਅੰਦੋਲਨ ਬਣਾਉਣਾ ਚਾਹੁੰਦੇ ਹਾਂ, ਮਜ਼ਦੂਰ ਵੀਰਾਂ ਦਾ ਇਸ ਨੂੰ ਅੰਦੋਲਨ ਬਣਾਉਣਾ ਚਾਹੁੰਦੇ ਹਾਂ, ਬੇਰੁਜ਼ਗਾਰਾਂ ਦਾ ਅੰਦੋਲਨ ਬਣਾਉਣਾ ਚਾਹੁੰਦੇ ਹਾਂ। ਜਿਹੜੀ ਸਾਡੀ ਆਵਾਜ਼ ਲਗਭਗ 11 ਮਹੀਨੇ ਤੋਂ ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਤੇ ਖਨੌਰੀ ਬਾਰਡਰ ਤੇ ਗੂੰਜ ਰਹੀ ਆ, ਉਹ ਘਰ ਘਰ ਜਿਹੜੀ ਪਹੁੰਚਾਈ ਜਾ ਸਕੇ। ਸਭ ਤੋਂ ਵੱਡੀ ਗੱਲ, ਤਹਿ ਦਿਲੋਂ ਧੰਨਵਾਦ ਰਿਪੋਰਟਾਂ ਜਿਹੜੀਆਂ ਉਹ ਇਸ ਮੀਡੀਆ ਦੇ ਰਾਹੀਂ, ਇਸ ਪ੍ਰਸ਼ਾਸਨ ਦੇ ਰਾਹੀਂ, ਇਸ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਲੱਗਾ ਇਹਨਾਂ ਰਾਹੀਂ ਪੂਰੇ ਭਾਰਤ ਦੀਆਂ ਰਿਪੋਰਟਾਂ ਜਿਹੜੀਆਂ ਨਰਿੰਦਰ ਮੋਦੀ ਤੱਕ ਜਾਂਦੀਆਂ ਨੇ, ਕਿਉਂਕਿ ਉਹ ਪਹਿਲੀ ਗੱਲ ਇਹ ਕਰਦੇ ਆ, ਉਹਦੀ ਸਾਰੀ ਦੀ ਸਾਰੀ ਰਿਪੋਰਟ ਜਿਹੜੀ ਆ ਉਹ ਸੈਂਟਰ ਸਰਕਾਰ ਨੂੰ ਜਾਂਦੀ ਆ। ਤੇ ਜੇ ਤੁਸੀਂ ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਸੜਕਾਂ ਦੇ ਵਿੱਚ, ਇਹਨਾਂ ਮਹੱਲਿਆਂ ਦੇ ਵਿੱਚ, ਇਹਨਾਂ ਮੋੜਾਂ ਦੇ ਵਿੱਚ
ਇਸ ਮੌਕੇ ਤੇ ਕਿਸਾਨ ਆਗੂ ਵੱਲੋਂ ਜਿਹੜਾ ਉਹ ਲੰਗਰ ਵੀ ਲਗਾਇਆ ਗਿਆ ਤੇ ਸੇਵਾ ਕਰਦੇ ਹੋਏ ਤੇ ਮੁਲਾਜ਼ਮ ਜਿਹੜਾ ਉਹ ਲੰਗਰ ਛਕਦੇ ਹੋਏ। ਇਹ ਨੇ ਸੇਵਾਦਾਰ ਜੋ ਲੰਗਰ ਨੂੰ ਵਰਤਾ ਰਹੇ ਨੇ।
ਕਿਸਾਨ ਦੀ ਜਿਹੜੀ ਜਿਹੜੀ ਉਹਦੀ ਫਸਲ ਆ, ਉਹਦਾ ਮਿਨੀਮਮ ਸਪੋਰਟ ਪ੍ਰਾਈਸ ਮਿਲਣਾ ਚਾਹੀਦਾ। ਜੇ ਰੇਟ
ਸੋ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।